ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਅਖੰਡ ਬਾਣੀ ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਮੈਂ ਪ੍ਰੀਤ ਸੈਣੀ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਪਸੰਦੀਦਾ ਪ੍ਰੋਗਰਾਮ ਸਫਰੇ ਸਿੱਖੀਜ਼ਮ ਦੇ ਵਿੱਚ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਫ਼ਰ ਤੇ ਸਾਡੀ ਟੀਮ ਨਿਕਲੀ ਹੈ ਪਿੰਡ ਕਢਾਣੀ ਕਲਾ। ਜੀ ਹਾਂ, ਉਹ ਪਿੰਡ ਜੋ ਮੇਰੇ ਛੇਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਤੇ ਤੁਸੀਂ ਤਖਤ ਸ਼੍ਰੀ ਦਮਦਮਾ ਸਾਹਿਬ ਬਾਰੇ ਤਾਂ ਸੁਣਿਆ ਹੋਵੇਗਾ, ਪਰ ਦਮਦਮਾ ਸਾਹਿਬ ਗੁਰਦੁਆਰਾ ਇੱਥੇ ਵੀ ਸ਼ੋਭਾਇਮਾਨ ਹੈ। ਤੇ ਇਹ ਉਹ ਸਥਾਨ ਹੈ ਜਦੋਂ ਇਸ ਪਿੰਡ ਦੇ ਵਿੱਚ ਗੁਰੂ ਸਾਹਿਬ ਆਏ ਤਾਂ ਉਹਨਾਂ ਨੇ ਇੱਥੇ ਆ ਕੇ ਸਭ ਤੋਂ ਪਹਿਲਾਂ ਦਮ ਲਿਆ ਸੀ। ਤੇ ਬਹੁਤ ਵਧੀਆ ਪ੍ਰਤੀਕਰਮਾ ਵੀ ਬਾਹਰ ਬਣੀਆਂ ਹੋਈਆਂ ਨੇ ਤੇ ਇਸ ਗੁਰੂ ਘਰ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਤੇ ਉਮੀਦ ਕਰਦੇ ਕਿ ਇੱਥੇ ਵੀ ਸਾਨੂੰ ਇਸ ਗੁਰੂ ਘਰ ਦਾ ਇਤਿਹਾਸ ਦੱਸਣ ਵਾਸਤੇ, ਇਸ ਗੁਰੂ ਘਰ ਦੇ ਜਾਣਕਾਰੀ ਦੇਣ ਵਾਸਤੇ ਵੀ ਸਿੰਘ ਸਾਹਿਬ ਹੋਣਗੇ ਤੇ ਉਹਨਾਂ ਤੋਂ ਅੱਗੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਇਸ ਗੁਰੂ ਘਰ ਦਾ ਇਤਿਹਾਸ ਕੀ ਹੈ ਤੇ ਹੋਰ ਕੀ ਕੁਝ ਵਿਲੱਖਣ ਹੈ ਇਸ ਪਿੰਡ ਵਿੱਚ। ਆਓ ਸਭ ਤੋਂ ਪਹਿਲਾਂ ਕਰਦੇ ਹਾਂ darbarsahib ਦੇ ਦਰਸ਼ਨ। ਗੁਰੂ ਪਿਆਰਿਓ, ਕਢਾਣੀ ਕਲਾ ਪਿੰਡ ਦੇ ਇਸ ਗੁਰੂ ਘਰ ਦਮਦਮਾ ਸਾਹਿਬ ਦਾ ਇਤਿਹਾਸ ਬਹੁਤ ਹੀ ਵਿਲੱਖਣ ਹੈ। ਗੁਰੂ ਘਰ ਤੋਂ, darbarsahib ਤੋਂ ਸਾਹਮਣੇ ਹੀ ਤੁਹਾਨੂੰ ਇੱਕ ਦਰਗਾਹ ਮਿਲੇਗੀ, ਜਿਸ ਨੂੰ ਕਿਹਾ ਜਾਂਦਾ ਹੈ ਕਿ ਉਸ ਸਾਧੂ ਦੀ ਹੈ ਇਹ, ਜਿਸ ਸਾਧੂ ਨੇ ਗੁਰੂ ਸਾਹਿਬ ਨੂੰ ਉਸ ਵੇਲੇ ਪਾਣੀ ਪਿਲਾਇਆ ਸੀ ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਵਰਦਾਨ ਦਿੱਤਾ ਸੀ ਕਿ ਜੋ ਵੀ darbarsahib ਆਏਗਾ ਤੇ ਉਹ ਪਹਿਲਾਂ ਤੁਹਾਡੇ ਦਰਸ਼ਨ ਕਰੇਗਾ। ਬਾਹਰ ਵੀ ਉਹ ਚੀਜ਼ ਲਿਖੀ ਹੋਈ ਹੈ। ਤੇ ਆਓ ਪਹਿਲਾਂ ਜੋ ਰੀਤ ਹੈ ਉਸ ਮੁਤਾਬਿਕ ਪਹਿਲਾਂ ਦਰਸ਼ਨ ਕਰਦੇ ਹਾਂ ਇਸ ਦਰਗਾਹ ਦੇ। ਇੱਥੇ ਦੇ ਸੇਵਾਦਾਰਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਹਰ ਸ਼ਨੀਵਾਰ ਉਰੇ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚਦੀ ਹੈ ਤੇ ਉਹਨਾਂ ਦੀਆਂ ਜੋ ਵੀ ਮਨੋਕਾਮਨਾਵਾਂ ਹੁੰਦੀਆਂ ਨੇ, ਜੋ ਵੀ ਉਹ ਆਪਣੇ ਮਨ ਦੇ ਵਿੱਚ ਇੱਛਾਵਾਂ ਲੈ ਕੇ ਆਉਂਦੇ ਨੇ, ਉਹਨਾਂ ਦੀ ਪੂਰਤੀ ਜ਼ਰੂਰ ਹੁੰਦੀ ਹੈ। ਗੁਰੂ ਪਿਆਰਿਓ, ਇਹ ਹੈ ਉਹ ਸਥਾਨ ਜਿਸ ਨੂੰ ਅਸੀਂ ਮੜੀ ਮਸਾਣੀ ਜਾਂ ਮਸੀਤ ਨਹੀਂ ਕਹਿ ਸਕਦੇ। ਇਹ ਐਕਚੁਅਲੀ ਕਿਉਂਕਿ ਤੁਹਾਨੂੰ ਪਤਾ ਹੈ ਕਿ ਸਿੱਖ ਕੌਮ ਦੇ ਵਿੱਚ ਬਹੁਤ ਸਾਰੇ ਅਜਿਹੇ ਵੀ ਹੈ ਨੇ ਵੀਰ ਜਿਹੜੇ ਕਹਿੰਦੇ ਨੇ ਕਿ ਮੜੀਆਂ ਮਸਾਣੀਆਂ ਤੇ ਨਹੀਂ ਜਾਣਾ, ਪਰ ਇਹ ਕਿਸੇ ਮੜੀ ਮਸਾਣੀ ਦੇ ਨਾਲ ਇਸ ਚੀਜ਼ ਦਾ ਰਿਸ਼ਤਾ ਨਹੀਂ ਹੈ। ਇਹਦਾ ਰਿਸ਼ਤਾ ਛੇਵੀਂ ਪਾਤਸ਼ਾਹੀ ਦੇ ਨਾਲ ਹੈ, ਕਿਉਂਕਿ ਇਹ ਸਥਾਨ ਉਸ ਸਾਧੂ ਦਾ ਬਣਾਇਆ ਗਿਆ ਹੈ ਜਿਸ ਸਾਧੂ ਨੇ ਗੁਰੂ ਸਾਹਿਬ ਜੀ ਨੂੰ ਜਲ ਛਕਾਇਆ ਸੀ, ਜਿਸ ਸਾਧੂ ਨੇ ਗੁਰੂ ਸਾਹਿਬ ਦੀ ਸੇਵਾ ਕੀਤੀ ਸੀ, ਜਿਸ ਨੇ ਸਾਰਾ ਸਥਾਨ ਸਾਫ਼ ਕਰਵਾਤਾ ਸੀ, ਜਿਸ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਪਿੰਡ ਵਿੱਚ ਆਉਣ ਵਾਲੇ ਨੇ ਤੇ ਮੈਂ ਪਹਿਲਾਂ ਹੀ ਹਰ ਚੀਜ਼ ਤਿਆਰ ਰੱਖਾਂ, ਜਿਸ ਦੇ ਚੱਲਦਿਆਂ ਉਸ ਸਾਧੂ ਦੀ ਸੇਵਾ ਦੇ ਚੱਲਦਿਆਂ ਗੁਰੂ ਸਾਹਿਬ ਨੇ ਇਸ ਪਿੰਡ ਨੂੰ ਅਨੇਕਾਂ ਹੀ ਦਾਤਾਂ ਬਖਸ਼ੀਆਂ। ਇਹ ਦਮਦਮਾ ਸਾਹਿਬ ਜਿੱਥੇ ਰੁਕੇ ਨੇ ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਆ ਕੇ, ਤੇ ਉਸ ਤੋਂ ਬਾਅਦ ਉਹ ਅੱਗੇ ਜਦੋਂ ਗਏ ਨੇ ਤੇ ਤੁਹਾਨੂੰ ਦੱਸਿਆ ਕਿ ਨਿਮਸਰ ਸਾਹਿਬ ਵੀ ਹੈ ਜਿੱਥੇ ਉਹ ਪ੍ਰਵਚਨ ਕਰਿਆ ਕਰਦੇ ਸਨ, ਸੰਗਤ ਨੂੰ ਬਾਣੀ ਦੇ ਨਾਲ ਜੁੜਿਆ ਕਰਦੇ ਸਨ। ਤੇ ਉਸ ਤੋਂ ਬਾਅਦ ਇੱਕ ਹੋਰ ਗੁਰੂ ਘਰ ਅੱਗੇ ਹੈ, ਜਿਸ ਨੂੰ ਅਸੀਂ ਬਵੰਜਾ ਰਾਜੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਜਦੋਂ ਛੁਡਾਏ ਗਏ ਸਨ ਤੇ ਉਹ ਉਸ ਬਵੰਜਾ ਕਲੀਆਂ ਵਾਲੇ ਜੋ ਕੁੜਤਾ ਉਹਨਾਂ ਨੇ ਪਾਇਆ ਹੋਇਆ ਸੀ ਜਾਂ ਚੋਲਾ ਪਾਇਆ ਹੋਇਆ ਸੀ, ਉਸ ਚੋਲੇ ਦੇ ਦਰਸ਼ਨ ਵੀ ਤੁਹਾਨੂੰ ਕਰਵਾਏ ਨੇ ਕਿ ਉਹ ਚੋਲਾ ਜਿਹੜਾ ਹੈ ਉਹ ਵੀ ਇਸੇ ਪਿੰਡ ਦੇ ਵਿੱਚ ਪਿਆ ਹੋਇਆ ਹੈ। ਤੇ ਇਹ ਸਾਰੇ ਦੇ ਸਾਰੇ ਗੁਰੂ ਘਰ ਜਿਹੜੇ ਹੈ ਨੇ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਆਉਂਦੇ ਨੇ ਤੇ ਉਮੀਦ ਇਹੀ ਕੀਤੀ ਜਾਂਦੀ ਹੈ ਕਿ ਸਾਡੇ ਇਸ ਚੈਨਲ ਦੇ ਥਰੂ ਤੁਹਾਡੇ ਤੱਕ ਇਹ ਇਤਿਹਾਸਿਕ ਸਥਾਨ ਹੁਣ ਪਹੁੰਚ ਗਏ ਨੇ ਤੇ ਸਿੱਖ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਜ਼ਰੂਰ ਆਪ ਮੁਹਾਰੇ ਅੱਗੇ ਹੋ ਕੇ ਆਉਣਗੀਆਂ ਤੇ ਇਹਨਾਂ ਸਥਾਨਾਂ ਦੇ ਦਰਸ਼ਨ ਕਰਨਗੀਆਂ, ਕਿਉਂਕਿ ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਹਮੇਸ਼ਾ ਕਿ ਜੋ ਵੀ ਪੰਥ ਦੇ ਨਾਲ, ਇਤਿਹਾਸ ਨਾਲ ਜੁੜੀਆਂ ਹੋਈਆਂ ਸਾਡੇ ਕੋਲ ਧਰੋਹਰਾਂ ਹੈ ਨੇ, ਸਾਡੇ ਸਿੱਖ ਇਤਿਹਾਸ ਨਾਲ ਜੁੜੇ ਹੋਏ ਇਤਿਹਾਸਿਕ ਸਥਾਨ ਹੈ ਨੇ, ਅਸੀਂ ਉਹ ਤੁਹਾਡੇ ਰੂਬਰੂ ਕਰ ਸਕੀਏ, ਸਾਡੀ ਆਉਣ ਵਾਲੀ ਪੀੜ੍ਹੀ, ਆਉਣ ਵਾਲੀਆਂ ਪਨੀਰੀਆਂ ਸਾਡੇ ਇਤਿਹਾਸ ਬਾਰੇ ਜਾਣ ਸਕਣ। ਇਨ ਇਸ ਪਿੰਡ ਦੇ ਵਿੱਚ ਜਿੰਨੇ ਵੀ ਗੁਰੂ ਘਰ ਨੇ, ਇੱਕ ਵਿਲੱਖਣ ਚੀਜ਼ ਹੋਰ ਮੈਂ ਦੇਖੀ ਹੈ ਕਿ ਤੁਸੀਂ ਨਿਸ਼ਾਨ ਸਾਹਿਬ ਮੀਰੀ ਤੇ ਪੀਰੀ ਦਾ ਸਿਰਫ ਤੇ ਸਿਰਫ darbarsahib ਵਿਖੇ ਵੇਖਿਆ ਹੋਏਗਾ, ਪਰ ਇਸ ਪਿੰਡ ਦੇ ਵਿੱਚ ਜਿੰਨੇ ਵੀ ਗੁਰੂ ਘਰ ਨੇ, ਹਰ ਗੁਰੂ ਘਰ ਦੇ ਬਾਹਰ ਮੀਰੀ ਤੇ ਪੀਰੀ ਦੇ ਦੋ ਨਿਸ਼ਾਨ ਸਾਹਿਬ ਤੁਹਾਨੂੰ ਜ਼ਰੂਰ ਨਜ਼ਰ ਆਉਣਗੇ। ਆਓ ਹੁਣ ਪਹਿਲਾਂ darbarsahib ਵਿਖੇ ਨਤਮਸਤਕ ਹੁੰਦੇ ਹਾਂ, ਮੱਥਾ ਟੇਕਦੇ ਹਾਂ ਤੇ ਉਸ ਤੋਂ ਬਾਅਦ ਦੇਖਦੇ ਹਾਂ ਕਿ ਅਗਰ ਸਾਨੂੰ ਇੱਥੇ ਦਾ ਕੋਈ ਪ੍ਰਬੰਧਕ ਮਿਲਦਾ ਹੈ ਤਾਂ ਉਹਨਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਇੱਥੇ ਦੇ ਹੋਰ ਇਤਿਹਾਸ ਦੀ।
ਪ੍ਰਭ ਕੀਆ ਤੁਮਾਰਾ ਰਾਖੀਆ। ਸੋਈ ਹੋਆ ਜੋ ਤਿਸ ਭਾਵਣਾ, ਅਵਰ ਨ ਕਿਨਹੀ ਕੀਤਾ। ਸੋਈ ਹੋਆ ਜੋ ਤਿਸ ਭਾਵਣਾ।
ਗੁਰਪਿਆਰਿਓ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਦੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਛੇਵੀਂ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ। ਤੇ ਆਓ ਇਸ ਗੁਰੂ ਘਰ ਦਾ ਇਤਿਹਾਸ ਹੋਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਇੱਥੇ ਦੇ ਸੇਵਾਦਾਰ ਹੋ ਤੇ ਕਿਸ ਤਰੀਕੇ ਦਾ ਇਤਿਹਾਸ ਹੈ, ਹੋਰ ਮਤਲਬ ਕੀ ਚੀਜ਼ਾਂ ਜੁੜੀਆਂ ਹੋਈਆਂ ਨੇ ਦਮਦਮਾ ਸਾਹਿਬ ਦੇ ਨਾਲ?
ਦਮਦਮਾ ਸਾਹਿਬ ਦੇਖੋ ਨਾ, ਇਹੀ ਗੱਲਾਂ ਨੇ ਦੋ ਚਾਰ ਕੁ ਵੀ ਜਦੋਂ ਉੱਧਰੋਂ ਚੱਲੇ ਨੇ ਇਹ ਮੁਕਤਸਰ ਕੰਨੀਓ, ਮਹਾਰਾਜ ਜੀ ਘੁੰਮ ਕੇ ਆਪਣੇ, ਇਹਨਾਂ ਨੂੰ ਪਤਾ ਲੱਗਿਆ ਸੀ ਪਹਿਲਾਂ ਆਉਂਦਿਆਂ ਨੂੰ ਵੀ ਜਾਲ ਇਹ ਲੈ ਕੇ ਖੜੇ ਸੀ, ਇਹਨਾਂ ਨੂੰ ਪਤਾ ਲੱਗਿਆ ਸੀ ਵੀ ਆਉਂਦੇ ਨੇ,
ਜੀ
ਬਾਬਾ ਸੂਰਤੀਆ, ਬਾਬਾ ਸੂਰਤੀਆ ਨਾਮ ਸੀ ਜਨਾਬ।
ਵੀ ਇਹਨਾਂ ਨੂੰ ਪਤਾ ਲੱਗਿਆ। ਹਾਂ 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 ਇੱਥੇ ਆ ਕੇ ਜਾਣੀ ਇਹਨਾਂ ਦੇ ਵਾਕ ਹੋਏ ਸੀਗੇ ਆਪਣੇ ਗੁਰੂ ਹਰਗੋਬਿੰਦ ਸਾਹਿਬ ਦੇ। ਆਹ ਗਿੱਦੜੀ ਪਿੰਡ ਆਪਣੇ ਨਾਲ ਹੀ ਆ, ਇਹਨਾਂ ਨੇ ਜਲ ਨਹੀਂ ਛਕਾਇਆ ਇਹਨਾਂ ਨੂੰ,
ਜੀ।
ਉਹਨਾਂ ਨੂੰ ਜਲ ਨਹੀਂ ਛਕਾਇਆ ਤਾਂ ਇੱਥੇ ਆ ਕੇ ਇਹਨਾਂ ਦੇ ਵਾਕ ਹੋਏ ਨੇ ਵੀ ਗਿੱਦੜੀ ਪਿੰਡ ਦਾ ਗਿੱਦੜਾਂ ਨਹੀਂ ਖਾ ਲੈਣੀ ਆ, ਕਢਾਣੀ ਦਾ ਕਢਾਣ ਸਾਹਿਬ ਬਣਨਾ। ਇਹਨਾਂ ਦੇ ਵਾਕ ਇਹੀ ਨੇ ਵੀ ਪਹਿਲਾਂ ਮੱਥਾ ਤੁਹਾਡੇ ਟੇਕ ਹੋਇਆ ਕਰੂਗਾ, darbarsahib 'ਚ ਬਾਅਦ 'ਚ ਮੱਥਾ ਟੇਕ ਹੋਇਆ ਕਰੂਗਾ।
ਅੱਛਾ, ਮਤਲਬ ਜਿਨ੍ਹਾਂ ਨੇ ਜਲ ਛਕਾਇਆ ਸੀ, ਇੱਧਰਲੇ ਪਾਸੇ ਬਹੁਤ ਵੱਡੀ ਪੇਂਟਿੰਗ ਲੱਗੀ ਵੀ ਹੋਈ ਹੈ। ਆਜੋ ਆਜੋ ਆਜੋ। ਤੇ ਤੁਹਾਨੂੰ ਦ- ਸੰਗਤੋਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਅ, ਇੱਕ ਸਾਧ ਸੀਗੇ ਜਿਨ੍ਹਾਂ ਨੂੰ ਪਹਿਲਾਂ ਹੀ ਅੰਦੇਸ਼ਾ ਹੋ ਗਿਆ ਸੀ, ਪਤਾ ਲੱਗ ਗਿਆ ਸੀ ਕਿ ਅ, ਗੁਰੂ ਸਾਹਿਬ ਆਉਣ ਵਾਲੇ ਨੇ। ਇਹਨਾਂ ਦਾ ਜਿਨ੍ਹਾਂ ਨੇ ਜਲ ਪਿਲਾਇਆ ਸੀਗਾ, ਸੇਵਾ ਕੀਤੀ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ, ਉਹਨਾਂ ਦਾ ਅ, ਸਾਧ ਦਾ ਉਹਨਾਂ ਦਾ ਨਾਮ ਕੀ ਸੀ ਜੀ?
ਇਹਨਾਂ ਦਾ ਨਾਮ ਸੂਰਤੀ ਹੈ,
ਇਹਨਾਂ ਨੇ ਜਲ ਛਕਾਇਆ
ਜਿਨ੍ਹਾਂ ਨੇ ਇਹਨਾਂ ਨੂੰ ਜਲ ਛਕਾਇਆ, ਹਰਗੋਬਿੰਦ ਸਾਹਿਬ ਨੂੰ, ਛੇਵੇਂ ਪਾਤਸ਼ਾਹ ਮਹਾਰਾਜ ਨੂੰ ਜਲ ਛਕਾਇਆ ਇਹਨਾਂ ਨੇ।
ਹਰਗੋਬਿੰਦ ਸਾਹਿਬ ਜੀ ਨੂੰ ਜਲ
ਜੀ।
ਇਹਨਾਂ ਦੇ ਵਾਕ ਇੱਥੇ ਆ ਕੇ ਹੋਏ ਨੇ, ਦਮ ਲੈ ਕੇ,
ਇੱਥੋਂ ਦਮ ਲੈ ਕੇ ਕਮਰ ਕੱਸਾ ਖੋਲ੍ਹਿਆ,
ਦਮ ਲਿਆ ਤੀ ਇੱਥੇ ਬਈ ਸਾਰਾ ਕੁਛ ਇੱਥੇ ਹੀ ਕਰੇ, ਬੈਠੇ ਰਹੇ ਨੇ ਇਹ ਬਹੁਤ ਚਿਰ ਦਮ ਲੈ ਕੇ। ਇੱਥੋਂ ਫੇਰ ਇਹਨਾਂ ਦੇ ਵਾਕ ਹੋਇਆ ਤਾਂ ਜਾਣੀ ਫੇਰ ਇਹ ਗਏ ਨੇ ਆਪਣੇ ਪਿੰਡ ਦੇ ਇੱਥੋਂ ਘੋੜੇ ਤੇ ਉੱਠ ਕੇ ਚਲੇ ਗਏ ਨੇ, ਰਹੇ ਨੇ ਜਾਣੀ ਆਪਣੇ ਜਿਹੜਾ ਹਵੇਲੀ ਸਾਹਿਬ ਆ ਹੁਣ ਕਹਿੰਦੇ ਆ, ਉੱਥੇ ਹੀ ਰਹੇ ਸੀ ਪੰਤਾਲੀ ਦਿਨ ਮਹਾਰਾਜ ਜੀ ਉੱਥੇ।
ਸੰਗਤਾਂ ਨੇ ਪਿੰਡ ਦੇ ਵਿੱਚ।
ਉੱਥੇ ਇਹਨਾਂ ਨੇ ਚੋਲਾ ਸਾਹਿਬ ਤਾਰਿਆ।
ਤਾਂ ਉੱਥੇ ਉਹਨਾਂ ਭੇਟ ਕੀਤਾ ਸੰਗਤਾਂ ਪਿੰਡ ਦੀ ਸੰਗਤ ਨੇ ਉੱਥੇ ਭੇਟ ਕੀਤਾ।
ਹਾਂ ਹਾਂ ਉੱਥੇ ਭਜਨ ਬੰਦਗੀ ਕਰਦੇ ਸੀ ਆਪਣੇ ਚੋਲਾ ਸਾਹਿਬ ਜਾ ਕੇ, ਉੱਥੇ ਹੀ ਇਹ ਕੀਰਤਨ ਬੈਠੇ ਕਰਦੇ ਸੀ।
ਤੁਸੀਂ ਅ, ਕਾਫੀ ਕੁਝ ਇਤਿਹਾਸ ਨਾਲ ਜਾਣੂ ਲੱਗਦੇ ਹੋ ਇਸ ਪਿੰਡ ਦੇ, ਤੁਸੀਂ ਕੀ ਕਹਿਣਾ ਚਾਹੋਗੇ ਇਸ ਪ- ਮਤਲਬ ਦਮਦਮਾ ਸਾਹਿਬ ਬਾਰੇ ਜਾਂ ਇਸ ਦੇ ਇਤਿਹਾਸ ਬਾਰੇ, ਬਾਕੀ ਗੁਰੂ ਘ- ਘਰਾਂ ਬਾਰੇ ਜੋ ਇਸ ਪਿੰਡ ਦੇ ਵਿੱਚ ਹੈ ਨੇ?
ਭਾਜੀ ਮੈਂ ਤਾਂ ਇਹੀ ਦੱਸ ਸਕਦਾ ਵੀ ਇੱਥੇ ਵੀ ਜਦੋਂ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਆਏ ਨੇ ਅਤੇ ਭਾਈ ਸੂਰਤੀਆ ਜੀ ਨੇ ਇਹਨਾਂ ਨੂੰ ਪਹਿਲਾਂ ਹੀ ਪਤਾ ਸੀ ਵੀ ਗੁਰੂ ਮਹਾਰਾਜ ਜੀ ਆ ਰਹੇ ਨੇ, ਅਤੇ ਇਹਨਾਂ ਨੇ ਇਹਨਾਂ ਵਾਸਤੇ ਜਲ ਛਕਾਇਆ ਆਉਣ ਵਾਸਤੇ ਆਉਂਦਿਆਂ ਨੂੰ, ਅਤੇ ਆ ਕੇ ਫਿਰ ਗੁਰੂ ਮਹਾਰਾਜ ਜੀ ਨੇ ਇੱਥੇ ਕਮਰ ਕਸ਼ਾ ਖੋਲ੍ਹਿਆ ਅਤੇ ਇੱਥੇ ਆਰਾਮ ਕੀਤਾ। ਇਸੇ ਨਾਲ ਉੱਥੇ ਆਪਣਾ ਗੁਰੂ ਘਰ ਦਾ ਨਾਮ ਦਮਦਮਾ ਸਾਹਿਬ ਵੱਜ ਰਿਹਾ। ਇਸ ਤੋਂ ਬਾਅਦ ਸਾਰੀ ਸੰਗਤ ਨੇ ਆ ਕੇ ਇੱਥੋਂ ਦੂਜਾ ਇਕੱਠ ਹੋ ਗਿਆ ਸੰਗਤਾਂ ਦਾ, ਸੰਗਤਾਂ ਨੇ ਬਹੁਤ ਪਿਆਰ ਸਤਿਕਾਰ ਦੇ ਨਾਲ ਸੇਵਾ ਕੀਤੀ ਗੁਰੂ ਮਹਾਰਾਜ ਜੀ ਦੀ। ਅਤੇ ਇੱਥੋਂ ਫਿਰ ਆਪਣੇ ਪਿੰਡ ਦੇ ਵਿੱਚ ਲੈ ਗਏ। ਪਿੰਡ ਦੇ ਵਿੱਚ ਜਿੱਥੇ ਆਪਣੇ ਹਵੇਲੀ ਸਾਹਿਬ ਆ ਉਹਦੇ ਵਿੱਚ ਰਹਿੰਦੇ ਰਹੇ ਨੇ। ਅਤੇ ਚੋਲਾ ਸਾਹਿਬ ਗੁਰਦੁਆਰਾ ਗੁਰਦੁਆਰਾ ਸਾਹਿਬ ਵਿਖੇ ਉੱਥੇ ਆਪਣਾ ਇਹ ਚੋਲਾ ਸਾਹਿਬ ਦਿੱਤਾ ਇਹਨਾਂ ਨੇ ਸੰਗਤਾਂ ਉਹਨਾਂ ਉਸੇ ਘਰ ਨੂੰ ਚੋਲਾ ਸਾਹਿਬ ਦਿੱਤਾ ਸੀ। ਅਤੇ ਫਿਰ ਉਹ ਪਹਿਲਾਂ ਉਹ ਗੁਰੂ ਘਰ ਆਪਣੇ ਉਹਦੇ ਵਿੱਚ ਸੁਸ਼ੋਭਿਤ ਸੀ, ਕਿਸੇ ਨੂੰ ਪਤਾ ਨਹੀਂ ਸੀਗਾ ਸੀ। ਅਤੇ ਹੁਣ ਜਦੋਂ ਕਾਰ ਸੇਵਾ ਦੀ ਸੇਵਾ ਲੱਗਿਆ ਤਾਂ ਉਹਨਾਂ ਨੇ ਆਪਣੇ ਬਹੁਤ ਸੁਚੱਜੇ ਢੰਗ ਦੇ ਨਾਲ ਗੁਰੂ ਮਹਾਰਾਜ ਦਾ ਚੋਲਾ ਸਾਹਿਬ ਬਹੁਤ ਵਧੀਆ ਸਤਿਕਾਰ ਦੇ ਨਾਲ ਆਪਣੇ ਸੀਸਿਆਂ ਦੇ ਵਿੱਚ ਸੁਸ਼ੋਭਿਤ ਕੀਤਾ ਹੈ ਅਤੇ ਉਸ ਨੂੰ ਗੁਰੂ ਆਪਣੇ ਗੁਰਦੁਆਰਾ ਚੋਲਾ ਸਾਹਿਬ ਕਹਿੰਦੇ ਨੇ ਅਤੇ ਇਸੇ ਤਰ੍ਹਾਂ ਇਹ ਗੁਰੂ ਮਹਾਰਾਜ ਜੀ ਦਾ ਇਤਿਹਾਸ ਹੈ।
ਜੀ, ਇਸੇ ਤਰ੍ਹਾਂ ਇਹ ਗੁਰੂ ਮਹਾਰਾਜ ਜੀ ਦਾ ਇਤਿਹਾਸ ਹੈ ਤੇ ਹਰ ਕਿਸੇ ਨੂੰ ਜ਼ਿਹਨ ਦੇ ਵਿੱਚ ਇੱਕ ਚੀਜ਼ ਆਉਂਦੀ ਹੋਈ ਕਿ ਬਵੰਜਾ ਰਾਜਿਆਂ ਨੂੰ ਆਖਿਰ ਉਹ ਕਿੱਦਾਂ ਦਾ ਚੋਲਾ ਹੋਏਗਾ ਜਿਸ ਜਿਸ ਦੀਆਂ ਕਲੀਆਂ ਫੜ ਕੇ ਬਵੰਜਾ ਰਾਜੇ ਬਾਹਰ ਆਏ ਹੋਣਗੇ ਉਸ ਜੇਲ੍ਹ ਦੇ ਵਿੱਚੋਂ। ਤੇ ਆਹ ਦ੍ਰਿਸ਼ ਉਹ ਵੀ ਬਣਾ ਕੇ ਉਰੇ ਪੇਂਟਿੰਗ ਦੇ ਤੌਰ ਦੇ ਉੱਤੇ ਤੁਹਾਡੇ ਸਾਹਮਣੇ ਦਿਖਾਇਆ ਗਿਆ ਹੈ ਕਿ ਕਿਸ ਤਰੀਕੇ ਦੇ ਨਾਲ ਉਦੋਂ ਪਹਾੜੀ ਰਾਜਿਆਂ ਨੂੰ ਜਦੋਂ ਆਜ਼ਾਦ ਕਰਵਾਇਆ ਗਿਆ ਸੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ, ਤੇ ਕਿਸ ਤਰੀਕੇ ਦੇ ਨਾਲ ਬਵੰਜਾ ਕਲੀਆਂ ਵਾਲਾ ਇੱਕ ਚੋਲਾ ਬਣਵਾਇਆ ਗਿਆ ਤੇ ਇਸ ਤਰੀਕੇ ਦੇ ਨਾਲ ਉਸ ਚੋਲੇ ਦੀਆਂ ਇੱਕ ਇੱਕ ਕਲੀਆਂ ਫੜ ਕੇ ਉਹ ਬਵੰਜਾ ਰਾਜੇ ਬਾਹਰ ਆਏ ਸੀ। ਸਾਡੀ ਕੌਮ ਦਾ ਬਹੁਤ ਵਿਲੱਖਣ ਇਤਿਹਾਸ ਹੈ ਤੇ ਅਗਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਲੈ ਕੇ ਅਗਰ ਗੱਲ ਕੀਤੀ ਜਾਵੇ ਹੁਣ ਤੱਕ ਦੀ, ਤੇ ਅਸੀਂ ਬਹੁਤ ਕੁਝ ਬਦਲਦੇ ਆਏ ਹਾਂ, ਬਹੁਤ ਕੁਝ ਉਤਾਰ ਚੜ੍ਹਾਵ ਝੇਲਦੇ ਆਏ ਹਾਂ। ਪਰ ਮੇਰੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਚੀਜ਼ ਕਹੀ ਸੀ, ਦੇਸ਼ ਕੌਮ ਕੇ ਵਾਸਤੇ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਜੇ ਕਈ ਹਜ਼ਾਰ ਜਿਨ੍ਹਾਂ ਦੇ ਜੀਣ ਵਾਸਤੇ ਉਹ ਆਪਣਾ ਅਗਰ ਪੂਰਾ ਦਾ ਪੂਰਾ ਸਰਬੰਸ ਸਾਡੇ ਵਾਸਤੇ ਵਾਰ ਗਏ ਸੀ, ਦਾਨ ਕਰ ਗਏ ਸੀ, ਤਾਂ ਅੱਜ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਘੱਟੋ ਘੱਟ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਕੇ ਤੇ ਆਪਣੇ ਆਪ ਨੂੰ ਉਹਨਾਂ ਦੇ ਰੂਪ, ਉਹਨਾਂ ਦੇ ਸਰੂਪ ਦੇ ਵਿੱਚ ਢਾਲ ਕੇ ਰੱਖਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਸਾਡੀ ਇੰਨੀ ਔਕਾਤ ਨਹੀਂ ਹੈ ਕਿ ਅਸੀਂ ਉਹਨਾਂ ਦੇ ਇੱਕ ਪਰਸੈਂਟ ਵੀ ਉਹਨਾਂ ਦੇ ਬਰਾਬਰ ਆਪਣੇ ਆਪ ਨੂੰ ਕਰਨ ਦੇ ਜੋਗੇ ਹੋਈਏ। ਪਰ ਅਸੀਂ ਇੰਨੀ ਕੋਸ਼ਿਸ਼ ਕਰ ਸਕਦੇ ਹਾਂ ਕਿ ਆਪ ਬਾਣੀ ਦੇ ਨਾਲ ਜੁੜੀਏ, ਆਪਣੇ ਬੱਚਿਆਂ ਨੂੰ ਬਾਣੀ ਦੇ ਨਾਲ ਜੋੜੀਏ, ਐਟਲੀਸਟ ਆਪਣਾ ਰੂਪ ਸਰੂਪ ਉਹ ਰੱਖੀਏ ਜੋ ਸਾਨੂੰ ਸਾਡੇ ਗੁਰੂ ਦੇ ਕੇ ਗਏ ਨੇ। ਤੇ ਨਾਲ ਹੀ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਜਿੰਨੀ ਵੀ ਪ੍ਰਚਾਰਕ ਸ਼੍ਰੇਣੀਆਂ ਹੈ ਨੇ, ਜਿੰਨੀਆਂ ਵੀ ਸਿਆਸੀ ਧਿਰਾਂ ਹੈ ਨੇ ਜਾਂ ਧਾਰਮਿਕ ਧਿਰਾਂ ਹੈ ਨੇ, ਉਹ ਕੌਮ ਦੇ ਵਿੱਚੋਂ ਪਾੜ ਮੁਕਾ ਕੇ ਇਕਜੁੱਟਤਾ ਦੀ ਗੱਲ ਕਰਨ। ਮਨ ਜਿਹੜੀ ਮਰਜ਼ੀਆਂ ਚੱਲਦੀਆਂ ਪਈਆਂ ਨੇ ਜਾਂ ਕਹਿੰਦੇ ਆ ਕਿ ਆਪਣੀ ਮਨਮਤ ਜਿਹੜੀ ਪ੍ਰਚਾਰਨ ਦੇ ਵਿੱਚ ਬਹੁਤ ਜ਼ਿਆਦਾ ਸਕਸ਼ਮ ਹੋਏ ਪਏ ਨੇ ਕਈ ਜਣੇ, ਉਸ ਚੀਜ਼ ਨੂੰ ਥੋੜ੍ਹੀ ਠੱਲ ਪਾ ਕੇ ਗੁਰਮਤਿ ਦਾ, ਨਿਰੋਲ ਗੁਰਮਤਿ ਦਾ, ਸ਼ਬਦ ਗੁਰੂ ਦਾ ਪ੍ਰਚਾਰ ਪ੍ਰਸਾਰ ਕਰੋ, ਤਾਂ ਜੋ ਸਾਡੇ ਬੱਚਿਆਂ ਦੇ ਵਿੱਚ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ, ਪਨੀਰੀਆਂ ਦੇ ਵਿੱਚ ਬਾਣੀ ਦਾ ਉਹ ਅਥਾਹ ਗਿਆਨ, ਨਿਰੋਲ ਗਿਆਨ ਜਾ ਸਕੇ ਤੇ ਬੱਚੇ ਸਾਡੇ ਕੁਰਾਹੇ ਨਾ ਪੈਣ। ਤੇ ਜੇਕਰ ਤੁਹਾਨੂੰ ਕੋਈ ਵੀ ਪ੍ਰਚਾਰਕ ਚਾਹੇ ਕਿੰਨਾ ਹੀ ਵੱਡਾ ਕਿਉਂ ਨਾ ਹੋਵੇ, ਅਗਰ ਤੁਹਾਨੂੰ ਲੱਗਦਾ ਹੈ ਕਿ ਗਲਤ ਪ੍ਰਚਾਰ ਪ੍ਰਸਾਰ ਕਰ ਰਿਹਾ, ਮਨਮਤ ਪ੍ਰਚਾਰ ਰਿਹਾ, ਤਾਂ ਉਹਦਾ ਵਿਰੋਧ ਕਰਨਾ ਵੀ ਸਾਡਾ ਆਪਣਾ ਫਰਜ਼ ਬਣਦਾ ਹੈ। ਤੇ ਜੇਕਰ ਤੁਸੀਂ ਉਹਦਾ ਵਿਰੋਧ ਨਹੀਂ ਕਰਦੇ ਹੋ, ਦੀਵਾਨ ਛੱਡ ਕੇ ਚਲੇ ਜਾਂਦੇ ਹੋ ਕਿ ਗਲਤ ਪ੍ਰਚਾਰ ਹੋ ਰਿਹਾ, ਤਾਂ ਉੱਥੇ ਕਿਤੇ ਨਾ ਕਿਤੇ ਉਸ ਪ੍ਰਚਾਰਕ ਦੇ ਬਰਾਬਰ ਤੁਸੀਂ ਵੀ ਗਲਤੀ ਕਰ ਰਹੇ ਹੋ, ਕਿਉਂਕਿ ਗੁਰਬਾਣੀ ਸਾਡਾ ਗੁਰੂ ਹੈ, ਗੁਰੂ ਸਾਡੀ ਬਾਣੀ ਹੈ।
ਜੇਕਰ ਸਾਡੇ ਗੁਰੂ ਦੀ ਬਾਣੀ ਦੀ ਗੱਲ ਕੋਈ ਕਰ ਰਿਹਾ ਹੈ ਤੇ ਉਸ ਨੂੰ ਗਲਤ ਤਰੀਕੇ ਦੇ ਨਾਲ ਸੰਗਤ ਦੇ ਵਿੱਚ, ਸਿੱਖ ਸੰਗਤ ਦੇ ਵਿੱਚ ਪ੍ਰਚਾਰ ਰਿਹਾ ਹੈ, ਤਾਂ ਕਿਤੇ ਨਾ ਕਿਤੇ ਉਹ ਸਾਡੇ ਗੁਰੂ ਦਾ ਅਪਮਾਨ ਕਰ ਰਿਹਾ ਹੈ। ਤੇ ਉਹ ਅਪਮਾਨ ਅਗਰ ਤੁਸੀਂ ਦੇਖ ਕੇ ਚੁੱਪਚਾਪ ਉੱਠ ਕੇ ਆ ਜਾਂਦੇ ਹੋ, ਤਾਂ ਕਿਤੇ ਨਾ ਕਿਤੇ ਉਸ ਪਰਮਾਤਮਾ ਦੀਆਂ ਨਜ਼ਰਾਂ ਦੇ ਵਿੱਚ ਗੁਨੇਗਾਰ ਤੁਸੀਂ ਆਪ ਵੀ ਬਣਦੇ ਹੋ। ਇਸੇ ਤਰ੍ਹਾਂ ਹੋਰ ਵੀ ਇਤਿਹਾਸਿਕ ਸਥਾਨਾਂ ਦੇ ਤੁਹਾਨੂੰ ਜ਼ਰੂਰ ਦਰਸ਼ਨ ਕਰਵਾਵਾਂਗੇ। ਇੱਕ ਵਾਰ ਫਿਰ ਤੋਂ ਗੁਰਬਾਣੀ ਅਖੰਡ ਬਾਣੀ ਦੀ ਟੀਮ ਵੱਲੋਂ ਅਪੀਲ ਇਹੀ ਕਰਾਂਗਾ, ਜੇਕਰ ਤੁਹਾਡੇ ਨੇੜੇ ਤੇੜੇ ਕੋਈ ਵੀ ਇਤਿਹਾਸਿਕ ਸਥਾਨ ਹੈ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਸੰਗਤ ਦੇ ਰੂਬਰੂ ਅਜੇ ਤੱਕ ਨਹੀਂ ਹੋਇਆ, ਜਾਂ ਕਿਸੇ ਦੇ ਕੋਲ ਵੀ, ਵਿਅਕਤੀ ਵਿਸ਼ੇਸ਼ ਦੇ ਕੋਲ, ਪਰਿਵਾਰ ਦੇ ਕੋਲ ਕੌਮ ਨਾਲ ਰਿਲੇਟਡ ਕੋਈ ਵੀ ਚੀਜ਼ਾਂ, ਇਤਿਹਾਸਿਕ ਵਸਤੂਆਂ ਸਾਂਭ ਕੇ ਰੱਖੀਆਂ ਨੇ ਜੋ ਸੇਵਾ ਕਰ ਰਹੇ ਨੇ, ਤੇ ਚਾਹੁੰਦੇ ਹੋ ਕਿ ਸਿੱਖ ਸੰਗਤ ਦੇ ਸਾਹਮਣੇ ਆਵੇ, ਤਾਂ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ nine triple eight one eight four zero eight seven ਦੇ ਉੱਤੇ ਜਾਂ Gurbani Akhand Bani at the rate Gmail dot com ਦੇ ਉੱਤੇ ਤੁਸੀਂ ਉਸ ਦੀ ਵੀਡੀਓ ਬਣਾ ਕੇ ਸਾਨੂੰ ਡਿਟੇਲਸ ਦੇ ਨਾਲ ਸੈਂਡ ਕਰ ਸਕਦੇ ਹੋ, ਤਾਂ ਜੋ ਅਸੀਂ ਆਪਣੇ ਚੈਨਲ ਦੇ ਉੱਤੇ ਉਹ ਵੀਡੀਓ ਨਸ਼ਰ ਕਰਕੇ ਤੇ ਪੂਰੀ ਦੀ ਪੂਰੀ ਸਿੱਖ ਸੰਗਤ ਨੂੰ, ਦੇਸ਼ਾਂ ਵਿਦੇਸ਼ਾਂ ਦੀ ਸਿੱਖ ਸੰਗਤ ਨੂੰ ਉਸ ਅਨਮੋਲ ਚੀਜ਼ ਦੇ ਦਰਸ਼ਨ ਕਰਵਾ ਸਕੀਏ। ਉਮੀਦ ਕਰਦੇ ਹਾਂ ਤੁਹਾਨੂੰ ਇਹ ਪ੍ਰੋਗਰਾਮ ਚੰਗੇ ਲੱਗੇ ਹੋਣਗੇ ਤੇ ਤੁਸੀਂ ਵੀ ਇਸ ਪਿੰਡ ਦੇ ਵਿੱਚ ਜ਼ਰੂਰ ਫੇਰੀ ਪਾਉਣ ਵਾਸਤੇ ਆਓਗੇ ਤੇ ਦਰਸ਼ਨ ਕਰਕੇ ਜਾਓਗੇ ਉਹਨਾਂ ਇਤਿਹਾਸਿਕ ਸਥਾਨਾਂ ਦੇ, ਉਹ ਚਰਨ ਛੋਹ ਪ੍ਰਾਪਤ ਧਰਤੀ ਦੇ, ਜਿੱਥੇ ਮੇਰੇ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲੇ ਤੋਂ ਬਵੰਜਾ ਰਾਜੇ ਰਿਹਾ ਕਰਨ ਤੋਂ ਬਾਅਦ ਆ ਕੇ ਰੁਕੇ ਸਨ, ਦਮ ਲਿੱਤਾ ਸੀ। ਉਸ ਤੋਂ ਬਾਅਦ ਬਿਆਲੀ ਦਿਨ ਜਾਂ ਪੰਤਾਲੀ ਦਿਨ, ਜਿੰਨੇ ਵੀ ਦਿਨ ਰੁਕੇ ਹੋਣ, ਪਰ ਹਾਂ ਰੁਕੇ ਸੀ। ਇੱਥੇ ਦੀ ਸੰਗਤ ਨੂੰ ਉਹਨਾਂ ਨੇ ਆਪਣੇ ਸ਼ਬਦਾਂ ਦੇ ਨਾਲ, ਆਪਣੇ ਬੋਲਾਂ ਦੇ ਨਾਲ ਨਿਹਾਲ ਕੀਤਾ ਸੀ, ਬਾਣੀ ਦਾ ਪ੍ਰਚਾਰ ਪ੍ਰਸਾਰ ਕੀਤਾ ਸੀ ਤੇ ਅੱਜ ਇਹ ਪਿੰਡ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਹੈ ਸਿਰਫ ਇਸ ਕਰਕੇ ਕਿਉਂਕਿ ਮੇਰੇ ਸ਼੍ਰੀ ਹਰਗੋਬਿੰਦ ਸਾਹਿਬ ਜੀ ਇਸ ਪਿੰਡ ਦੇ ਵਿੱਚ ਆ ਕੇ ਰੁਕੇ ਸੀ। ਪ੍ਰੋਗਰਾਮ ਚੰਗਾ ਲੱਗਿਆ ਹੋਵੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਆਪਣੇ ਹੋਸਟ ਅਤੇ ਦੋਸਤ ਪ੍ਰੀਤ ਸੈਣੀ ਨੂੰ ਦਿਓ ਇਜਾਜ਼ਤ। ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।